ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਚਾਰ ਹੀ ਆ ਗਈਆਂ ਟੌਪ ਕੁਆਲਿਟੀ ਦੀਆਂ, ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ, ਮਗਰ ਕਰਮ ਵਾਲੀਆਂ ਦੇ ਆ ਗਈਆਂ ਟੌਪ ਕੁਆਲਿਟੀ ਦੀਆਂ ਹੀ ਬੱਸੀਆਂ, ਤੇ ਦੋ ਗੱਭਣ ਨੇ ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਜੱਸੇ ਠੀਕ ਹੋ ਬਾਈ?
ਵਧੀਆ ਬਰਿੰਦਰ ਬਾਈ, ਕੰਮ ਕਾਰ ਬਹੁਤ ਵਧੀਆ ਚੱਲੀ ਜਾਂਦਾ ਮਹਾਰਾਜ ਦੀ ਕਿਰਪਾ ਨਾਲ।
ਕਿਵੇਂ ਚੱਲਦਾ ਕੰਮ ਕਰ? ਠੀਕ ਆ। ਤੇ ਅੱਜ ਵੀ ਨਗੀਨੇ ਲਿਆ?
ਹਾਂ, ਇਹ ਚਾਰ ਗਾਵਾਂ ਆਈਆਂ।
ਠੀਕ ਹੈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਇੱਧਰ ਸਲਾਦਪੁਰ ਰਹਿੰਦਾ, ਇੱਧਰ ਭਗਤਾ ਰਹਿੰਦਾ, ਵਿਚਾਲੇ ਹੀ ਆ ਪਿੰਡ ਆਪਣਾ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਜੱਸੇ ਪਹਿਲੇ ਨੰਬਰ ਵਾਲੀ ਜਰਸੀ ਤੋਂ ਸ਼ੁਰੂ ਕਰ ਦਈਏ।
ਹਾਂ, ਜਰਸੀ ਦਾ ਭਲੂਣ ਸੂਈ ਆ ਇਹ, ਕੱਲ ਦੀ ਸੂਈ ਵੇ ਤੜਕੇ ਦੀ।
ਕਿਹੜਾ ਸੂਆ ਸੂਈ ਹੈ ਬਾਈ? ਕਦੋਂ ਸੂਈ ਹੈ? ਠੀਕ ਹੈ ਵੀਰੇ। ਤੇ ਹੂੰ ਤੇ ਕਿੰਨਾ ਕੁ ਬੋਲਾ ਫਿਰ ਕੱਢਿਆ?
ਜੇਰ ਜੂਰ ਰੋਕਿਆ ਜਮਾ। ਮਗਰ ਬੱਚੀ ਬੋਲਾ ਪੰਦਰਾਂ ਕਿਲੋ ਹੋਊ ਹੁਣ।
ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਵੀਹ ਕਿਲੋ ਦੇ ਦੂ ਬੱਚੀ ਦੁੱਧ ਆਰਾਮ ਨਾਲ ਯਾਰ।
ਠੀਕ ਹੈ ਬਾਈ, ਕੁਆਲਿਟੀ ਬੜੀ ਆ ਵੱਛੀ ਚ ਨਾ।
ਬੜੀ ਕੁਆਲਿਟੀ ਆ, ਮੂੰਹੋਂ ਦੋਂਦੀ ਆ, ਮਗਰ ਵੀ ਬੱਚੀ ਆ।
ਠੀਕ ਹੈ, ਮੂੰਹੋਂ ਦੋ ਦੰਦ ਦਾ ਬੱਚਾ ਹੀ ਆ ਬਾਈ, ਤੇ ਬੱਚਾ ਇਹਦੇ ਮਗਰ ਵੀ ਵੱਛੀ ਆ ਗਈ।
ਹੂੰ, ਬੱਚੀ ਆ, ਬੱਚੀ ਬਹੁਤ ਸੋਹਣੀ, ਬਹੁਤ ਚੰਗੀ ਬੱਚੀ ਆ।
ਵੱਛੀ ਬਹੁਤ ਚੰਗੀ ਦਿੱਤੀ ਹੈ ਨਾ, ਬਹੁਤ ਵੱਡੀ ਵੱਛੀ ਨੂੰ ਜਨਮ ਦਿੱਤਾ ਕਰਮਾਂ ਨੇ।
ਹੂੰ, ਬੜੀ ਸੋਹਣੀ ਆ,
ਕਿਆ ਬਾਤ ਆ, ਕੁਆਲਿਟੀ ਦੇਖੋ ਬਾਈ ਵੱਛੀ ਦੀ ਇੱਕ ਨੰਬਰ ਆ ਗਈ। ਤੇ ਲੇਵਾ ਚੈੱਕ ਕਰਾਉਣੇ ਆ ਤੁਹਾਨੂੰ। ਮੈਂ ਕਹਿਣਾ ਜੈਸੇ ਗੁਲਾਬੀ ਲੇਵਾ ਆ ਗਿਆ, ਗੁਲਾਬੀ ਥਣ ਆ ਗਿਆ ਨਾ।
ਬੜਾ ਚੰਗਾ ਲੇਵਾ ਯਾਰ।
ਕਿਆ ਬਾਤ ਹੈ ਬਾਈ, ਸਹੀ ਗੱਲ ਆ। ਬਹੁਤ ਚੰਗਾ ਥਣ ਲੱਗਾ ਪੂਰੀ ਵਿੱਥੀ ਤੇ ਬਾਈ। ਕੁਆਲਿਟੀ ਦੇਖੋ ਬਾਈ ਥਣ ਦੀ ਇੱਕ ਨੰਬਰ ਆ ਗਈ।
ਇੱਕ ਤਾਂ ਯਾਰ ਨੇ ਠੰਡੀ ਬੜੀ ਆ, ਭਲੂਣ ਆ ਨਾ ਬੱਚੀ, ਬੜੀ ਨਿਆਜ ਠੰਡੀ ਆ।
ਹੂੰ ਸਹੀ ਗੱਲ ਆ। ਲੈ ਥਣਾਂ ਦਾ ਸਾਈਜ਼ ਦੇਖੋ, ਗੁਲਾਬੀ ਥਣ, ਨਾੜਾਂ ਨੂੜਾਂ ਦਾ ਗੁੰਦੀ ਪਈ ਆ ਹਨਾ।
ਮੈਂ ਕਿਹਾ ਜਮਾ
ਦੂਜੇ ਸੂਏ ਨਾਲ ਤਾਂ ਗੱਲਾਂ ਕਰਾਊ।
ਜਮਾ, ਮੈਂ ਕਿਹਾ ਮੂੰਹੋਂ ਦੋਂਦੀ ਆ, ਐਂ ਬਹਿ ਜਾ ਭਾਵੇਂ ਦੀ ਕੋਈ ਵਾਸਤਾ ਨਹੀਂ ਲੈ।
ਸਹੀ ਗੱਲ ਆ, ਕਿਆ ਬਾਤ ਆ। ਜੈਸੇ ਖੋਲੀ ਤੋਰ ਦੇ ਖੋਲ ਕੇ, ਬਰੀਡ ਦੇਖੋ ਬਾਈ ਬੱਚੇ ਦੀ ਇੱਕ ਨੰਬਰ ਆ ਗਈ, ਬਹੁਤ ਸੋਹਣੀ ਕੁਆਲਿਟੀ ਚ ਆ ਗਈ, ਦੋ ਦੰਦ ਦਾ ਮੂੰਹ। ਬਾਕੀ ਬੱਚਿਆਂ ਚ ਮੰਨ ਕੇ ਲੈ ਜਾਓ, ਅੱਜ ਬੱਸੀ ਮੰਨ ਲਿਓ ਕਿ ਨਹੀਂ ਬਾਈ, ਕਿਉਂਕਿ ਹੈ ਵੀ ਬੱਸੀ ਹੋਈ ਆ ਯਾਰ, ਕਿਉਂਕਿ ਚਾਰ ਚਾਰ ਦੰਦ ਕਿੱਲੇ ਤੇ ਖੜੀਆਂ ਕਿ ਨਹੀਂ ਬਾਈ।
ਹਾਂ,
ਕਹਿੰਦਾ ਦੰਦ ਵੀ ਦਿਖਾਵਾਂਗੇ ਆਪਾਂ। ਲੈ ਜਮਾ ਰਹਿ ਨਾਲ ਦੋ ਦੰਦ ਦਾ ਬੱਚਾ ਹੈ ਨਾ। ਸਹੀ ਗੱਲ ਆ ਬਾਈ। ਫੇਸ ਬੋਦੀ ਬਾਦੀ ਸਨੱਖ ਬਣੇ ਦੀ ਗੱਲ ਕਰੀਏ ਨਾ ਬੱਸੀ ਚ, ਫੁੱਲ ਆ।
ਕਹਿ ਨਹੀਂ ਸਕਦਾ ਯਾਰ ਅਗਲਾ।
ਰੰਗ ਰੂਪ ਦੇਖੋ ਯਾਰ ਪਹਿਲਾਂ, ਕੁਆਲਿਟੀ ਇੱਕ ਨੰਬਰ ਆ ਗਈ। ਜੱਸਿਆ ਮੁੱਲ ਅੱਗੇ ਵੀ ਜਾਇਜ਼ ਹੁੰਦੇ ਬਾਈ, ਮੁੱਲ ਅੱਜ ਵੀ ਦੱਸ ਕੀ ਰੂ।
ਮੈਂ ਜਾਇਜ਼ ਹੀ ਹੋਊ ਜਮਾ ਮੁੱਲ,
ਠੀਕ ਆ, ਠੰਡੀ ਠੰਡੀ ਬਹੁਤ ਆ ਨਾ।
ਮਾੜੀ ਨਹੀਂ ਆਇਆ ਜਾ ਬੱਚੇ ਦਾ ਕਰਦੀ ਆ।
ਹੂੰ ਸਹੀ ਗੱਲ ਆ, ਥੋੜਾ ਜਿਹਾ ਬਈ ਬੱਚੇ ਦਾ ਜ਼ਰੂਰ ਕਰਦੀ ਹੈਗੀ। ਜੱਸਿਆ ਮੁੱਲ ਫਿਰ ਕੀ ਰਹਿਣਾ ਇਹਦਾ ਬਾਈ?
ਮੁੱਲ ਯਾਰ ਕੋਈ ਸੱਤਰ ਕਰਾ ਲੇ, ਪਝੱਤਰ ਕਰਾ ਲੇ, ਸਾਢੇ ਬਾਹਠ ਹਜ਼ਾਰ ਰੁਪਇਆ ਅੱਜ ਲੈਣਾ।
ਹੂੰ ਟੋਟਲੀ ਚੱਕੋ ਬਾਈ, ਸੱਤਰ ਕਰਾ ਲਓ, ਬਹੱਤਰ ਕਰਾ ਲਓ, ਸਾਢੇ ਬਾਹਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇਵਾਂਗੇ।
ਹਾਂ,
ਛੋਟ ਹੋ ਜੂ ਆਏਗਾ ਇਹਨੂੰ।
ਬਸ ਕੱਲੀ ਛੋੜ ਹੀ ਹੋਊਗੀ।
ਠੀਕ ਹੈ ਬਾਈ, ਧਾਰਾਂ ਮਾਰੋਗੇ ਜੱਸੇ?
ਹੂੰ, ਹਾਂ ਹਾਂ ਹਾਂ, ਲੈ ਬਈ ਬੜਾ ਚੰਗਾ ਬੱਚੀ ਨੂੰ ਯਾਰ।
ਮਾਰ ਦੋ ਬਾਈ ਧਾਰਾਂ। ਲੇਵਾ ਤਾਂ ਬਾਈ ਮੈਂ ਕਹਿਣਾ ਯਾਰ ਜਿੱਡੀ ਵੈੜ ਆ ਉੱਡੀ ਪੰਡ ਲਾਈ ਫਿਰਦੀ ਆ ਕਿ ਨਹੀਂ।
ਹੂੰ,
ਨਾਲੇ ਹੋਰ ਗੱਲ ਆ ਗਈ, ਫਿਕਸ ਹਵਾਨਾ ਜਮਾ ਟਾਈਟ, ਨਾੜਾਂ ਨੂੜਾਂ ਦੇਖੋ, ਨਾੜਾਂ ਹੀ ਦੱਸਦੀਆਂ ਉਂਗਲਾਂ ਵਾਲੀਆਂ ਵਰਗੀਆਂ ਕਿ ਨਹੀਂ।
ਫਿਕਸ ਹੋਣਾ ਨਿਆਜ ਹੀ ਆ।
ਠੰਡੀ ਠੰਡੀ ਦੇਖੋ ਯਾਰ, ਬਾਹਲੀ ਆ ਜੱਸਿਆ ਨਾ।
ਮੈਂ ਕਿਹਾ ਬਾਹਲੀ ਨਜਾਇਜ਼ ਆ।
ਸਹੀ ਗੱਲ ਆ ਬਾਈ, ਲੈ ਠੰਡੀ ਠੰਡੀ ਦੇਖੋ, ਫੁੱਲ ਆ ਕਰਮ ਵਾਲੀ। ਬਾਕੀ ਯਾਰ ਬੱਚਾ ਵੀ ਤਿਆਰ ਹੋਣ ਵਾਲਾ ਮਗਰ ਕਿ ਨਹੀਂ?
ਬਾਕੀ ਜੇਰ ਜੂਰ ਦੀ ਯਾਰ ਆਪਣੇ ਕੋਲੇ ਸਾਰੇ ਕਾਸ ਦੀ ਵੀਡੀਓ ਆ, ਬੰਦਾ ਆਇਆ ਨਾ ਕਿਸੇ ਜੇਰ ਦੀ ਭਾਰ ਦੀ ਆਪਣੀ ਗਾਰੰਟੀ ਹੋਊ।
ਠੀਕ ਹੈ ਬਾਈ, ਠੀਕ ਆ।
ਹੂੰ ਲੈ ਆਪਾਂ ਹਮਕੇ ਥਣ ਦੇਖ ਬਲਜਿੰਦਰ, ਨੂੰ ਪਤਾ ਮੈਂ ਬਾਹਲਾ ਚੰਗਾ
ਮੈਂ ਕਹਣਾ ਡੰਡੇ ਵਰਗੇ ਥਾਂ ਚੜ ਗਈ ਕਿ ਨਹੀਂ? ਲੈ ਪਸਮਾਈ ਬੜਾ ਚੰਗਾ ਯਾਰ, ਮੈਂ ਕਹਣਾ ਕਿਆ ਬਾਤ ਆ। ਜੱਸੇ ਮਾਰ ਦੇ ਧਾਰਾਂ। ਜੱਸੇ ਮੈਂ ਕਹਿਣਾ ਵੈੜ ਨਹੀਂ ਚੰਗੀ, ਕੱਲਾ ਥਣ ਵੀ ਚੰਗਾ, ਚਵਾਈ ਵੀ ਸਹੀ ਗੱਲ ਆ, ਮੋਗੇ ਵਾਲਾ ਕੰਮ ਹੀ ਆ।
ਮੋਗਾ ਮੋਗਾ।
ਲੈ ਚੈੱਕ ਕਰੋ ਬਾਈ ਚਵਾਈ।
ਹਾਂ, ਐ ਨਹੀਂ ਕਹਿ ਕੋਈ ਵੀ ਕਿਵੇਂ ਆ।
ਹੂੰ ਸਹੀ ਗੱਲ ਆ, ਮੋਟੀ ਮੋਟੀ ਚਵਾਈ ਆ ਗਈ, ਵਰਦੀ।
ਬੈੜ ਨੂੰ ਆਨਲਾਈਨ ਮੰਗਾ ਲੇ ਕੋਈ ਬਲਜਿੰਦਰ, ਕਿਵੇਂ ਮੰਗਾ ਲੇ, ਚਵਾਈ ਨੂੰ ਨਹੀਂ ਕਹਿ ਸਕਦਾ ਬੈੜ ਨੂੰ ਕੋਈ।
ਹੂੰ ਸਹੀ ਗੱਲ ਆ, ਵਰਦੀ ਆ, ਕਮਾ ਕਮਾਲ ਦੀ ਗੱਲ ਆ ਯਾਰ। ਨਾਲੇ ਠੰਡੀ ਠੰਡੀ ਦੇਖੋ, ਫੁੱਲ ਆ ਕਰਮ ਵਾਲੀ।
ਬਸ ਪਤਾ ਨਜਾਇਜ਼ ਆ,
ਤੇ ਮੁੱਲ ਵੀ ਬਾਈ ਨੇ ਅੱਜ ਜਮਾ ਦੇਣ ਲੈਣੀ ਰੱਖਦਾ, ਬੱਚਾ ਹੈਗਾ ਕਿ ਨਹੀਂ? ਲੈ ਬਾਈ ਚੈੱਕ ਕਰੋ।
ਐ ਨਹੀਂ ਕੋਈ ਚੱਕਰ। ਲੈ ਮੈਂ ਕਿਹਾ ਭਲੂਣ ਬੱਚੀ ਆ ਜਿਵੇਂ ਯਾਰ, ਨਹੀਂ ਤਾਂ ਲੇਵਾ ਲੱਗਦਾ ਇਹੋ ਜਿਹਾ ਨੂੰ।
ਸਹੀ ਗੱਲ ਆ, ਠੰਡੀ ਠੰਡੀ ਦੇਖੋ, ਫੁੱਲ ਆ। ਮੈਂ ਕਹਣਾ ਜਮੀ ਨਹੀਂ, ਕਿਆ ਬਾਤ ਆ, ਸੂਹ ਤੱਕ ਲਾਈ ਫਿਰਦੀ ਆ ਕਿ ਨਹੀਂ?
ਹੂੰ ਤੂੰ ਤੱਕ ਲੇਵਾ ਲਈ ਫਿਰਦਾ, ਹੱਥ ਨੂੰ ਭਰਨਾ ਵੜਨੇ ਨਾਲੇ ਜਮਾ ਰਾਤ ਫੁੱਲ ਖਾਲੀ ਕਰੀ ਵਾ, ਤੜਕੇ ਵੀ ਥੋੜੀ ਕਰੀ ਆ।
ਸਹੀ ਗੱਲ ਆ ਬਾਈ। ਤੇ ਅੱਗੇ ਜੱਸੇ ਆਪਾਂ ਇਧਰੋਂ ਦੋ ਨੰਬਰ ਤੇ ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਆ।
ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਇਹ ਇਹ ਕੱਲ ਦੁਪਹਿਰੇ ਜੇ ਸੂਈ ਆ।
ਕੱਲ ਦੁਪਹਿਰੇ ਜੇ। ਤੇ ਬੱਚਾ ਇਹਦੇ ਮਗਰ ਵੀ ਬੱਚੀ ਆ, ਗੁਲਾਬੀ ਬੂਥ ਵਾਲਾ ਬਈ ਬੱਚਾ ਆ ਗਿਆ।
ਇਹਦੇ ਮਗਰ ਬੱਚੀ ਆ,
ਬੱਚੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਨੰਬਰ ਵਨ।
ਬੱਚੀ ਬੜੀ ਚੰਗੀ ਇਹਦੇ ਮਗਰ।
ਹੂੰ ਲੇਵਾ ਇਹ ਵੀ ਭਾਂਡੀ ਲਈ ਫਿਰਦੀ ਆ ਨਾ।
ਹੂੰ ਲੈ ਬੱਚਾ ਨਾ, ਬੱਚਾ ਬੜਾ ਸੋਹਣਾ, ਕਿੱਡਾ ਬੱਚਾ, ਬੜੀ ਚੰਗੀ ਆ।
ਆਪਦੇ ਨਾਲ ਤਾਂ ਮੈਂ ਕਹਣਾ ਦੁੱਗਣੀ ਤਿੱਕਣੀ ਚੰਗੀ ਬੱਚੀ ਆ। ਸਹੀ ਗੱਲ ਆ ਬਾਈ। ਆ ਪਿਓਰ ਆ ਗਈ ਹੈ ਨਾ ਇਹ ਬੱਸੀ ਇਹਦੀ।
ਹਾਂ ਪਿਓਰ, ਬੜੀ ਠੰਡੀ ਹੈਗੀ।
ਹੂੰ ਸਹੀ ਗੱਲ ਆ। ਜੱਸਿਆ ਕਿੰਨਾ ਕੁ ਬੋਲਾ ਫਿਰ ਬਾਈ ਕੱਢਿਆ?
ਬੋਲਾ ਹੋਊਗਾ ਗਿਆਰਾਂ ਕਿਲੋ, ਪੰਜ ਕਿਲੋ ਰਾਤ ਕੱਢਿਆ, ਚਾਰ ਕਿਲੋ ਤੜਕੇ।
ਠੀਕ ਆ ਬਾਈ। ਹੂੰ ਬਾਕੀ ਬਰੀਕੀ ਜਾਣਾ ਬਾਈ।
ਬਰੀਕੀ ਜਾਏਗੀ। ਬਾਕੀ ਲੇਵਾ ਲੂਵਾ ਬਹੁਤ ਸੋਹਣਾ ਯਾਰ, ਠੰਡੀ ਬਹੁਤ ਆ, ਬਾਕੀ ਕੱਦ ਵਾਲੀ ਆ।
ਹੂੰ ਸਹੀ ਗੱਲ ਆ। ਲੇਵਾ ਦੇਖੋ ਬਾਈ ਬੜਾ ਸੋਹਣਾ ਹੈਗਾ। ਫੀਟਿੰਗ ਦਿਖਾਉਣੇ ਆ ਪਹਿਲਾਂ ਤਾਂ ਲੇਵੇ ਦੀ ਤੁਹਾਨੂੰ। ਲੈ ਫੀਟਿੰਗ ਚੈੱਕ ਕਰੋ, ਬੜੀ ਕਮਾਲ ਆ ਗਈ। ਥਣਾ ਦਾ ਜਿਹੜਾ ਗੈਪ ਆ ਯਾਰ ਬਹੁਤ ਚੰਗਾ ਆ ਗਿਆ ਕਿ ਨਹੀਂ?
ਹਾਂ ਬਹੁਤ ਚੰਗਾ ਹੈ।
ਨਾਲੇ ਫੋਟ ਨਹੀਂ ਕੋਈ ਸਾਂਗ ਨਹੀਂ ਬਾਈ ਥਣਾ।
ਨਾ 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 ਕੋਈ ਨਹੀਂ,
ਲੈ ਚੈੱਕ ਕਰੋ ਬਾਈ, ਸੈਂਚ ਸੈਂਚੇ ਵਾਲਾ ਥਣਾ ਜਮਾ।
ਜਿਹੜਾ ਥਾਣਾ ਪੂਰਾ।
ਸਹੀ ਗੱਲ ਆ ਬਾਈ। ਖੋਲੀ ਜੱਸੇ ਨੂੰ ਵੀ ਤੋੜ ਦੇ ਬਾਈ ਖੋਲ ਕੇ। ਤੇ ਮੁੱਲ ਬਾਈ ਤੇ ਬਾਈ ਅੱਗੇ ਵੀ ਲੈਣ ਦੇਣੇ ਹੁੰਦੇ ਆ, ਤੇ ਮੁੱਲ ਅੱਜ ਵੀ ਬਾਈ ਲੈਣ ਦੇਣੀ ਕਰੂਗਾ ਕਿ ਨਹੀਂ ਜੱਸਿਆ?
ਹਾਂ ਹਾਂ ਹਾਂ, ਫੇਸ ਫੂਸ ਵੇਖ ਤੂੰ ਕਿੰਨਾ ਇਹਦਾ।
ਬਾਕੀ ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਰੰਗ ਢੰਗ ਥੋੜੀ ਬਰੀਕ ਜ਼ਰੂਰ ਆ, ਬਾਕੀ ਸੂਆ ਵੀ ਮੰਨਿਆ ਵਾ ਹਨਾ।
ਸੂਆ ਮੰਨਿਆ ਫਿਰ।
ਹੂੰ ਜਿਉਂ ਜਿਉਂ ਦਿਨ ਬਾਈ ਵਧਣਗੇ, ਵਧੀਆ ਨਿਖਾਰ ਚ ਹੀ ਆਉਣਾ ਕਰਮ ਵਾਲੇ ਨੇ।
ਹਾਂ,
ਕਿੰਨਾ ਕੁ ਦੁੱਧ ਪਾ ਦੂ ਬਾਈ?
ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂ।
ਠੀਕ ਆ। ਤੇ ਮੁੱਲ ਜੱਸੇ ਦਾ ਫਿਰ ਕੀ ਰਹੂ ਅੱਜ ਬਾਈ?
ਅੱਜ ਅੜਤਾਲੀ ਹਜ਼ਾਰ ਰੁਪਇਆ ਲੈ ਲਾਂਗੇ।
ਅੜਤਾਲੀ ਹੋ ਜੂ ਮਾਨਤਾਨ ਥੋੜਾ ਘਣਾ।
ਹਾਂ ਬਸ ਛੋੜ ਛੱਪਾ ਹੀ ਹੋਊਗਾ।
ਠੀਕ ਹੈ ਬਾਈ, ਸੋੜ ਸੱਪੇ ਹੀ ਹੋਊਗਾ ਬਾਈ, ਕਹਿੰਦਾ ਮਾਨਤਾਨ ਆਏਗਾ ਤਾਂ ਮੌਕੇ ਤੇ ਜ਼ਰੂਰ ਕਰ ਦਿਆਂਗੇ। ਤੇ ਧਾਰਾਂ ਮਾਰੋਗੇ ਜੱਸੇ ਦੀਆਂ ਵੀ?
ਹਾਂ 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 ਹਾਂ,
ਠੀਕ ਹੈ ਬਾਈ, ਧਾਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਹੀ ਮਾਰਾਂਗੇ। ਬਾਕੀ ਬਾਈ ਬੱਚਾ ਵੀ ਬਹੁਤ ਸੋਹਣਾ ਆ ਗਿਆ ਮਗਰ, ਤਿਆਰ ਹੋਣ ਵਾਲਾ ਬੱਚਾ ਮਗਰ ਕਿ ਨਹੀਂ ਜੱਸਿਆ?
ਬੱਚਾ ਬਹੁਤ ਸੋਹਣਾ ਆ। ਹੂੰ
ਸਾਂਭਣ ਵਾਲਾ ਬੱਚਾ ਹੈਗਾ, ਚੰਗੀ ਫੀਡ ਤੇ ਤਿਆਰ ਹੋਊਗਾ ਜੇ ਵਧੀਆ ਤਿਆਰ ਕਰਨਾ ਹੋਇਆ ਬੰਦੇ ਨੇ। ਬਾਕੀ ਧਾਰਾਂ ਬਾਈ ਕਹਿੰਦਾ ਆਪਾਂ ਮਾਰ ਦਿਆਂਗੇ। ਲੈ ਬਾਈ ਠੰਡੀ ਠੰਡੀ ਯਾਰ ਇਹ ਵੀ ਦੇਖੋ ਜੈਸੇ ਬਹੁਤ ਆਣਾ।
ਪੂਰੀਆਂ ਠੰਡੀਆਂ ਬੱਚਿਆਂ ਤਾਂ।
ਬਾਕੀ ਬਾਈ ਕੱਲੀ ਬਰੀਕ ਚਮੜੀ ਜਾ ਕੱਲੀ, ਸਮਾਈ ਸਮੂਈ ਸੋਹਣੀ ਹੋ ਗਈ ਨਾ, ਇਹਨੇ ਵਧੀਆ ਬਣ ਜਾਣਾ ਬੈਠ ਨੇ।
ਹੂੰ ਕੱਦ ਕੁੱਦ ਬਹੁਤ ਆ ਯਾਰ, ਗਾਹਾਂ ਨੂੰ ਪਲ ਗਈ ਬੈੜ ਬਹੁਤ ਰੁਪਈਆਂ ਦੀ ਆ।
ਬਾਕੀ ਯਾਰ ਸੇਵਾ ਸੰਭਾਲਾ ਹਨਾ,
ਹੂੰ
ਜੇ ਆਪਾਂ ਸੇਵਾ ਹੀ ਨਾ ਕਰਾਂਗੇ ਉਹ ਤਾਂ ਆਪਾਂ ਨੂੰ ਵੀ ਪਤਾ ਹੀ ਹੈ ਹਨਾ।
ਉਹਦਾ ਵੱਖਰਾ। ਹੁਣ ਥਣ ਦੇਖ ਪਾਸ ਮੇਰੀ ਬੈੜ ਬਹੁਤ ਸੋਹਣਾ ਕੱਢਿਆ।
ਹੂੰ ਲੈ ਚੈੱਕ ਕਰੋ ਬਈ, ਨਾੜਾਂ ਨੂੜਾਂ ਵੱਖਰੀਆਂ ਦਿਖਾਉਂਦੀਆਂ ਕਿ ਨਹੀਂ। ਜੈਸੇ ਬੱਸੀ ਬਹੁਤ ਨਰੋਈ ਦਿੱਤੀ ਆ ਯਾਰ ਹਨਾ।
ਬੱਚੀ ਵਾਲੀ ਨਰੋਈ ਆ।
ਹੂੰ ਬਾਕੀ ਬਾਈ ਕਹਿੰਦਾ ਧਾਰਾਂ ਆਪਾਂ ਦਿੰਨੇ ਆ ਬਾਈ ਮਾਰ, ਚਵਾਈ ਆ ਜਾਣੀ ਆ ਮੂਹਰੇ। ਮੁੱਲ ਵੀ ਬਾਈ ਖਿੱਚ ਕੇ ਕਰਿਆ ਬਾਈ ਨੇ, ਅੜਤਾਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ ਕਿ ਨਹੀਂ ਜੱਸਿਆ।
ਹਾਂ, ਬੱਚੀ ਦਾ ਥਣ ਦਿਖਾ ਬਈ ਅੰਦਰ ਮੂੰਹ ਲਵਾ ਕੇ, ਬੜਾ ਸੋਹਣਾ ਕੱਢਿਆ ਯਾਰ।
ਹੂੰ ਦੁੱਗਣਾ ਤਿੱਗਣਾ ਥਣ ਕੱਢ ਗਿਆ ਨਾ ਫਿਰ ਮਾਲ ਤੋਂ ਬਾਅਦ।
ਹਾਂ,
ਸਹੀ ਗੱਲ ਆ ਬਾਈ। ਲੈ ਮਾਰ ਦੇ ਬਾਈ ਧਾਰਾਂ ਇਹਦੀਆਂ। ਜੈਸੇ ਚੋਣ ਚ ਬਾਅਦ ਦੋਨਾਂ ਨੇ ਮੋਗਾ ਹੀ ਖੋਲਿਆ ਵਾ ਦੋਨਾਂ ਦੇ ਨਾ।
ਚੋਣ ਚਵਾ ਤਾਂ ਯਾਰ ਬੰਦਾ ਹੱਥ ਵੀ ਨਾ ਲਾਵੇ ਆਪਣੇ ਥੱਲੇ, ਸਮਝਿਆ ਗੱਲ?
ਹੂੰ ਲੈ ਕਿਆ ਬਾਤ ਹੈ।
ਜਮਾ ਨਹੀਂ ਕੋਈ ਐ ਬਾਤ
ਹੂੰ ਸਹੀ ਗੱਲ ਆ ਬਾਈ, ਓਕੇ ਆ ਬਾਈ। ਠੰਡੀਆਂ ਸੀਲ ਲੇਵੇ ਲੋ ਬਾਈ, ਫਿਕਸ ਆਰਡਰ ਦੀਆਂ ਕਰਮਾਂ ਵਾਲੇ।
ਪੂਰੀਆਂ, ਕੋਈ ਨਹੀਂ ਚੱਕਰ ਯਾਰ। ਲੈ ਲੇਵਾ ਇਹ ਗੱਭਣਾ,
ਤੇ ਜੱਸਿਆ ਅੱਗੇ ਤਿੰਨ ਨੰਬਰ ਤੇ ਬਾਈ ਕਿਹੜਾ ਸੂਆ?
ਪਹਿਲਾ ਸੂਆ ਸੂੰਦੀ ਹੈ, ਭਲੂਣ ਸੂੰਦੀ ਹੈ,
ਪਲੂਣ ਸੂੰਦੀ ਆ। ਠੀਕ ਆ ਬਾਈ, ਤੇ ਕਿੰਨੇ ਕੁ ਦਿਨ ਬਾਕੀ ਆ?
ਦੋ ਤਿੰਨ ਦਿਨ ਲਊਗੀ।
ਤੇ ਲੇਵਾ ਤਾਂ ਮੰਗਣਾ ਪੰਡਾ ਲਾਉਂਦੀ ਤੁਰੀ ਆਉਂਦੀ ਆ ਨਾ।
ਲੇਵਾ ਤਾਂ ਮੈਂ ਕਿਹਾ ਨਿਆਜੀ ਵਾਲਾ ਹੈਗਾ, ਨਿਆਜ
ਹੂੰ ਹੂੰ ਸਹੀ ਗੱਲ ਆ ਬਾਈ। ਲੈ ਲੇਵਾ ਦੇਖੋ ਯਾਰ, ਪਹਿਲਾਂ ਤਾਂ ਲੇਵਾ ਹੀ ਦਿਖਾਉਣਾ ਤੁਹਾਨੂੰ, ਫੀਟਿੰਗ ਦੇਖੋ ਥਣਾ ਥਣਾ ਦੀ।
ਲੇਵਾ ਤਾਂ ਬੜਾ ਸੋਹਣਾ ਨਿਆਜੀ,
ਸਹੀ ਗੱਲ ਆ, ਇੱਕ ਨੰਬਰ ਥਣ, ਲੇਵੇ ਦੀ ਫੀਟਿੰਗ ਕਮਾਲਦਾਰ, ਕੱਦ ਦਰਮਿਆਨਾ ਆ ਗਿਆ ਹਨਾ।
ਕਾਹਦੇ ਦਰਮਿਆਨਾ ਹੈਗਾ।
ਹੂੰ ਕੋਈ ਐ ਨਹੀਂ ਹਮ ਕਹੋ ਵੀ ਬਈ ਵੱਡੀ ਆ ਵਾਲੀ, ਨਾ ਤਾਂ ਵੱਡੀ ਆ ਤੇ ਨਾ ਵਾਲੀ ਛੋਟੀ ਆ।
ਲੇਵਾ ਦੇਖ ਨਹੀਂ
ਚੈੱਕ ਕਰੋ ਲੈ ਜੈਸੇ ਮੈਂ ਕਹਿਣਾ ਇਹ ਤਾਂ ਪੰਡ ਹੋਰ ਲਾਊ ਹਨਾ।
ਹੋਰ ਲਾਉਣੀ ਆ ਇਹ ਤਾਂ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ।
ਥਣ ਤੁਹਾਨੂੰ ਬੜਾ ਨਹੀਂ ਆਇਆ ਚੰਗਾ ਗਾ। ਇਧਰੋਂ ਮੂਹਰੋਂ ਦਿਖਾਈ,
ਹੂੰ ਬਾਕੀ ਪ੍ਰਿੰਟ ਪ੍ਰਿੰਟ ਵੀ ਬਹੁਤ ਚੰਗਾ ਹਨਾ।
ਫਰੰਟ ਫਰੰਟ ਬਹੁਤ ਚੰਗਾ ਗਾ।
ਬਾਕੀ ਗਰਮੀਆਂ ਦੇ ਤੋਹਫੇ ਹੁੰਦੇ ਯਾਰ ਤੇਰੇ ਕੋਲੇ ਸਾਰੇ।
ਗਰਮੀ ਨਹੀਂ ਮੰਨਦੀ ਇਹ ਬਸ, ਨਾ ਜਮੇ ਨਹੀਂ ਕੋਈ ਵਾਸਤਾ ਨਹੀਂ ਗਾ, ਠੰਡੀ ਵੀ ਬਹੁਤ ਹੈਗੀ।
ਸਹੀ ਗੱਲ ਆ। ਲੈ ਗਰਮੀ ਗੁਰਮੀ ਤਾਂ ਬਾਈ ਮੈਂ ਕਹਿਣਾ ਗਰਮੀ 'ਚ ਹੀ ਖੜੀ ਰਹਿ, ਜੋ ਮਰਜ਼ੀ ਹੱਥ ਲਾਈ ਚਲੋ ਹਨਾ, ਕੋਈ ਚੱਕਰ ਨਹੀਂ,
ਨਾ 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 ਕੋਈ ਵਾਸਤਾ ਨਹੀਂ
ਦਿੱਕਤ ਹੀ ਨਹੀਂ ਵਿਚਾਰੀ ਨੂੰ ਕਰਮ ਵਾਲੀ ਨੂੰ, ਇੰਨੀ ਠੰਡੀ ਸੀਲ ਆ।
ਨਾ।
ਤੇ ਬਾਕੀ ਫੇਸ ਰੰਗ ਢੰਗ ਬਹੁਤ ਚੰਗਾ ਆ ਗਿਆ ਬਾਈ। ਪਲੂਣ ਸੂੰਦੀ ਹੈਗੀ, ਕਿੰਨਾ ਦੁੱਧ ਪਾ ਦੂ ਜੱਸੇ?
ਭਲੂਣ ਸੂੰਦੀ ਆ, ਦੁੱਧ ਪਾ ਦੂ ਚੌਦਾਂ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਯਾਰ।
ਠੀਕ ਹੈ ਬਾਈ, ਤੇ ਮੁੱਲ ਫਿਰ ਇਹਦਾ ਛੋਟਾ ਹੀ ਰਹੂ, ਕਿੰਨਾ ਰਹੂ?
ਵੱਧ ਅਗਲੇ ਦੀ ਸੇਵਾ ਦਾ ਆਪਣਾ ਕੋਲ ਤਾਂ ਐਸਟੀਮੇਟ ਹੁੰਦਾ ਯਾਰ। ਹਾਂ, ਅੱਜ ਅਠੱਤੀ ਹਜ਼ਾਰ ਰੁਪਇਆ ਲੈ ਲਾਂਗੇ, ਵਾਧਾ ਘਾਟਾ ਨਹੀਂ ਹੋਣਾ।
ਫੰਡਰ ਵਸੀਆਂ ਵਾਲਾ ਮੁੱਲ ਚੱਕੋ ਬਾਈ।
ਹਾਂ
ਅੱਜ ਬਾਈ ਕਹਿੰਦਾ ਮੁੱਲ ਜਮਾ ਖਿੱਚ ਕੇ ਹੋਣਾਗਾ ਅਠੱਤੀ ਹਜ਼ਾਰ ਰੁਪਏ ਦੀ ਬੈੜ ਮੰਨ ਲਿਓ, ਭਾਵੇਂ ਅੱਜ ਬਾਈ ਬੱਸੀ ਮੰਨ ਲਿਓ, ਲੈ ਜਾਊਂਗੇ ਘਰੇ।
ਹਾਂ
ਤੇ ਬਾਕੀ ਜਿਹੜਾ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਕੱਚੀ ਕੱਚੀ ਪਈ ਆ ਕੱਲੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਤੇ ਉਸ ਹਿਸਾਬ ਨਾਲ ਬਾਈ ਨੇ ਅੱਜ ਇਹਦਾ ਮੁੱਲ ਕਰਿਆ ਅਠੱਤੀ ਹਜ਼ਾਰ ਰੁਪਇਆ ਕਿ ਨਹੀਂ ਬਾਈ?
ਕੱਚੀ ਕੱਚੀ ਹੈ ਕੱਲੀ। ਹਾਂ,
ਕਿਉਂਕਿ ਐਂ ਆ ਵੀ ਇੱਕ ਫੰਡਰ ਵੱਛੀ ਸਾਂਭਣ ਨਾਲ ਤਾਂ ਬਾਹਲਾ ਚੰਗਾ ਕਿ ਨਹੀਂ?
ਬੜਾ ਚੰਗਾ।
ਹੂੰ ਕਿਉਂਕਿ ਇਹਨੇ ਕਰਮਾਂ ਨੇ ਸੂ ਪਾਣਾ ਦੋ ਚਾਰ ਦਿਨਾਂ ਨੂੰ।
ਬਸ ਇੱਕ ਦੋ ਦਿਨਾਂ ਚ ਸੂ ਪੈਣਾ।
ਹੂੰ ਨਾਲੇ ਮੰਨ ਕੇ ਚਲੋ ਬੰਦੇ ਦੇ ਘਰੇ ਦੁੱਧ ਆ ਜਾਣਾ ਜਿਹੜਾ ਵੀ ਜਾਊਗਾ ਕਿ ਨਹੀਂ ਬਾਈ?
ਹਾਂ, ਨਾਲੇ ਗਾਂਹ ਨੂੰ ਪਲ ਗਈ ਬਈ, ਦੁੱਗਣੀ ਹੋ ਜਾਣਾ ਬੜ ਨੇ।
ਦੁੱਗਣੀ ਹੋ ਜਾਣਾ ਹਨਾ।
ਆ ਭਲਾ ਕਰੀ ਫਿਰਦੀ ਦੇਖ ਕੇ ਵਧੀਆ।
ਸਹੀ ਗੱਲ ਜੈਸੇ ਮੈਂ ਕਹਣਾ ਯਾਰ, ਥਣ ਦੇਖ ਯਾਰ ਹਨਾ।
ਥਣ ਤਾਂ ਬੜਾ ਨਹੀਂ ਆਇਆ ਚੰਗਾ ਲੱਗਿਆ ਯਾਰ, ਮੱਝਾਂ ਨਾਲ ਨਾ ਪਿਆ, ਰੋਕਣ ਨੀ ਦਿੰਦਾ ਕੋਈ।
ਸਹੀ ਗੱਲ ਐ ਪਿਆ ਮੱਝਾਂ ਨਾਲ ਦਾ ਮੋਟਾ ਮੋਟਾ ਥਣ, ਕਿਆ ਬਾਤ ਆ। ਤੇ ਅੱਗੇ ਜੈਸੇ ਦਸ ਲਾਠ ਤੇ ਜਰਸੀ ਆ ਗਈ, ਇਹ ਵੀ ਬਈ ਫੁੱਲ ਵੱਡੀ, ਫੁੱਲ ਵਜਨ ਵਾਲੀ
ਜਰਸੀ ਆ ਬਈ, ਫੁੱਲ ਵਜਨ ਵਾਲੀ ਆ, ਫੁੱਲ ਵੱਡੀ ਆ, ਪੂਰੀ ਇੱਕ ਨੰਬਰ ਪਿਓਰ ਪੰਜਾਬ ਵਾਲੀ ਜਰਸੀ ਆ, ਠੀਕ ਹੈ ਨਾ।
ਤੇ ਕੁਆਲਿਟੀ ਇੱਕ ਨੰਬਰ ਆ ਗਈ। ਕਿਹੜਾ ਸੂਆ ਬਈ ਇਹ? ਹੂੰ, ਕਿਹੜਾ ਸੂਆ ਸੂੰਦੀ?
ਦੂਜਾ ਸੂਆ ਸੂੰਦੀ ਆ, ਵੀਹ ਕਿਲੋ ਦੁੱਧ ਪਾਇਆ ਵਾ ਬੱਚੀ ਦਾ।
ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ ਬਾਈ? ਤੇ ਐਤਕੀ ਫਿਰ ਕਿੰਨੀ ਉਮੀਦ ਹੈ ਤੂੰ?
ਐਤਕੀ ਬਾਈ ਤੇਈ ਕਿਲੋ ਦੀ ਉਮੀਦ ਹੈ ਯਾਰ ਬੱਚੀ, ਬੜਾ ਨਿਆ ਚੰਗਾ ਯਾਰ, ਪਤਾ ਠੰਡੀ ਨਹੀਂ ਮਿਲਣੀ, ਨਹੀਂ ਮਿਲਣੀ।
ਥਣ ਦੇਖ ਯਾਰ, ਬੜਾ ਚੰਗਾ ਆ ਗਿਆ, ਗੁਲਾਬੀ ਥਣ ਆ ਗਿਆ, ਸਫਾਈ ਨਹੀਂ ਮਿਲਣੀ ਲੇਵੇ ਲੂਵੇ ਤੇ ਕਿ ਨਹੀਂ ਹਨਾ। ਕਿਆ ਬਾਤ ਆ, ਸਫਾਈ ਸਫੂਈ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ, ਜਿੰਦ ਜਾਨ ਵਾਲੀ ਆ।
ਨਿਆਏ ਬੜੀ ਠੰਡੀ ਆ, ਇੱਕ ਜਾਨ ਵਾਲੀ ਬੱਚੀ ਆ, ਕੋਈ ਛੋਟੀ ਨਾ ਮੰਨੇ ਯਾਰ।
ਮੈਂ ਕਹਣਾ ਭਈਆ ਘੋਟਨੇ ਵਰਗੀ ਕਿ ਨਹੀਂ।
ਘੋਟਿਆਂ ਕੀ ਪਈ ਆ ਮੂੰਹ
ਲੈ ਚੈੱਕ ਕਰੋ ਬਾਈ, ਸਾਇਜ਼ ਥਣਾ ਦਾ ਐ ਪਿਆ, ਮੈਂ ਕਹਣਾ ਵੱਖਰੇ ਵੱਖਰੇ ਥਣ ਕਿ ਨਹੀਂ, ਥਣ ਵੀ ਕੇਲਿਆਂ ਵਰਗੇ ਕੱਢੂ ਕਰਮ ਵਾਲੀ।
ਵੱਖਰੇ ਵੱਖਰੇ ਪਏ ਯਾਰ, ਕਿ ਲਿਆ ਕੇ ਥਣ ਕੱਢਣੇ ਆ।
ਹੂੰ, ਸਹੀ ਗੱਲ ਆ।
ਬਾਕੀ ਪੂਰੀ ਜਾਨ ਵਾਲੀ ਯਾਰ, ਕੋਈ ਲੱਸੀ ਨਾ ਮੰਨੇ।
ਲੈ ਮਾੜਾ ਜਿਹਾ ਘੁਮਾ ਇਹਨੂੰ, ਮੋੜ ਕੇ ਦਿਖਾਈ ਇਹਦੀ ਸ਼ੈਨ ਕਿਤੇ ਚਮਕ ਚਮਕ ਕਰਮ ਵਾਲੀ ਦੀ ਵੀ ਕਿਹਾ ਜਿਹਾ ਰੰਗ ਢੰਗ ਆ।
ਆਏ ਪਤਾ, ਆਏ ਪਤਾ,
ਲੈ ਬਾਈ, ਮੈਂ ਕਹਣਾ ਸਰੀਰ ਹੀ ਬੜਾ ਗੁੰਦਮਾ ਜੱਸਿਆ ਹਨਾ।
ਬੜਾ ਨਹੀਂ ਆਇਆ ਯਾਰ,
ਸਹੀ ਗੱਲ ਆ। ਬੋਦੀ ਦੇਖੋ ਤਾਂ ਜਰਸੀ ਆ ਗਈ ਅਸਲ ਚ, ਪਤਾ ਲੱਗਦਾ ਵੀ ਜਰਸੀ।
ਪੂਰੀ ਪੂਰੀ ਪੰਜਾਬ ਵਾਲੀ ਆ ਬੜ, ਕੋਈ ਆਇਆ ਨਾ ਲੱਸੀ ਨਾ ਮੰਨੇ ਯਾਰ, ਠੀਕ ਹੈ ਨਾ, ਪੂਰੀ ਜਾਨ ਆ।
ਹੂੰ, ਸਹੀ ਗੱਲ ਆ ਬਾਈ। ਤੇ ਮੁੱਲ ਇਹਦਾ ਜੱਸੇ ਕੀ ਰਹੂ ਅੱਜ?
ਮੁੱਲ ਅੱਜ ਕੱਚੀਆਂ ਵਾਲੀ ਕਰਾਂਗੇ,
ਠੀਕ ਆ, ਕਿੰਨਾ ਰਹੂ ਬਾਈ?
ਇਹਦਾ ਫੋਨ ਤੇ ਕਰਾਂਗੇ ਮੁੱਲ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਇਹਦਾ ਕਰਾਂਗੇ ਬਾਈ ਫੋਨ ਤੇ, ਤੇ ਮੁੱਲ ਜਮਾ ਜਾਇਜ਼ ਹੀ ਹੋਊਗਾ, ਲੈਣ ਦੇਣੀ ਹੋਊਗਾ। ਮੁੱਲ ਬਾਈ ਦੇ ਅੱਗੇ ਵੀ ਜਮਾ ਲੈਣ ਦੇਣੀ ਹੁੰਦੇ ਆ, ਮੁੱਲ ਖੈਰ ਅੱਜ ਵੀ ਜਮਾ ਜਾਇਜ਼ ਹੀ ਆ।
ਹਾਂ
ਬਾਲਟਲਾਂ ਹਜੇ ਬਹੁਤ ਪਈਆਂ ਜੱਸਿਆ ਨਾ।
ਪੂਰੀਆਂ ਪੰਗਾ ਹੈ ਤਾਂ ਇਹਦਾ ਚਾਰ ਪੰਜ ਦਿਨ ਲੈ ਜੂਗੀ।
ਹੂੰ, ਸਾਰੀਆਂ ਬਾਈ ਬਾਲਟਲਾਂ ਕੱਢੂਗੀ, ਫੇਰ ਜਾ ਕੇ ਕਿਤੇ ਕਰਮਾਂ ਨੇ ਸੂਣਾਗਾ। ਇਹਨੇ ਬਹੁਤ ਸੋਹਣਾ।
ਕਰਾਂਗੇ ਮੁੱਲ ਐ ਕੱਚੀਆਂ ਵਾਲਾ ਹੀ ਕਰਾਂਗੇ ਫੋਨ ਤੇ ਮੰਨ ਲਾ।
ਹੂੰ, ਠੀਕ ਹੈ ਬਾਈ। ਲੈ ਨਾ ਕੋਈ ਲੱਤ ਨਾ ਕੋਈ ਸੜ, ਕਰਮਾਂ ਵਾਲੀ ਠੰਡੀ ਸੀਲ ਦੇਖੋ, ਕਿਆ ਬਾਤ।
ਹਾਂ ਹੂੰ ਬੜੀ ਨਿਆ ਠੰਡੀ ਆ ਬੱਚੀ ਯਾਰ,
ਹੂੰ, ਸਹੀ ਗੱਲ ਆ ਬਾਈ, ਦੱਸਦੀ ਆ ਕਿ ਨਹੀਂ ਆਪ।
ਗਾਰੰਟੀ ਤੇ ਭਾਉਂਦੀ ਮੰਗਾ ਲਿਆ ਅਗਲਾ, ਐ ਨਹੀਂ ਕੋਈ ਚੱਕਰ, ਇੰਨੀ ਜਾਨ ਹੀ ਬੜੀ।
ਠੀਕ ਹੈ ਬਾਈ,
ਮੁੱਲ ਵੀ ਨਹੀਂ ਬਾਹਲਾ ਕਰਦੇ ਆਪਾਂ, ਮੁੱਲ ਵੀ ਹਿਸਾਬ ਨਾਲ ਹੀ ਕਰਾਂਗੇ।
ਮੈਂ ਕਹਣਾ ਇੰਜਣ ਹੀ ਆ ਪੰਜਾਬ ਵੀ, ਬਸ ਅਗਲਾ ਖੁਸ਼ ਹੋ ਜਾਊ।
ਹਾਂ ਖੁਸ਼ ਹੋ ਜੂ ਜਿਹੜਾ ਪਹਿਲਾ ਪਹਿਲੇ ਫੋਨ ਤੇ ਬੰਦਾ ਵੱਢ ਲਊ।
ਠੀਕ ਹੈ ਬਾਈ।
ਹਾਂ।
ਤੇ ਨਗ ਸੀਗੇ ਚਾਰ ਬਾਈ, ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਆਵੇ ਪਸੰਦ, ਬਾਈ ਨਾ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।